Tarn Taran ਵਿੱਚ ਦਿਨੋ ਦਿਨ ਚੋਰੀਆਂ ਦੇ ਮਾਮਲੇ ਵੱਧਦੇ ਜਾ ਰਹੇ ਹਨ। ਲਗਾਤਾਰ ਹੋ ਰਹੀਆਂ ਚੋਰੀਆਂ ਤੋਂ ਲੱਗ ਰਿਹਾ ਹੈ ਕਿ ਚੋਰਾਂ ਦੇ ਹੌਸਲੇ ਬੁਲੰਦ ਹਨ। ਪੁਲਿਸ ਵੀ ਹਾਲ ਦੀ ਘੜੀ ਚੋਰਾਂ ਦੇ ਸਾਹਮਣੇ ਬੇਵਸ ਨਜ਼ਰ ਆ ਰਹੀ ਹੈ। ਤਾਜ਼ਾ ਮਾਮਲਾ ਸ਼ਹਿਰ ਦੇ ਮੇਨ ਚੌਂਕ ਬੋੜੀਵਾਲਾ ਦਾ ਹੈ, ਜਿੱਥੇ ਚੌਵੀ ਘੰਟੇ ਪੁਲਿਸ ਦੀ ਨਾਕਾਬੰਦੀ, ਟ੍ਰੈਫਿਕ ਪੁਲਿਸ ਦਾ ਦਫ਼ਤਰ ਅਤੇ ਪੰਜਾਬ ਪੁਲਿਸ ਦੀਆਂ ਗੱਡੀਆਂ ਦੀ ਵਰਕਸ਼ਾਪ ਦੇ ਬਿਲਕੁਲ ਸਾਹਮਣੇ ਇੱਕ ਆਨਲਾਈਨ ਦੀ ਦੁਕਾਨ ਵਿੱਚ ਚੋਰਾਂ ਵੱਲੋਂ ਸ਼ਟਰ ਤੋੜ ਕੇ ਚੋਰੀ ਕੀਤੀ ਗਈ। ਇਸੇ ਤਰ੍ਹਾਂ ਕਈ ਹੋਰ ਵੀ ਦੁਕਾਨਾਂ ਤੇ ਚੋਰੀ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਹਨ, ਪਰ ਹੁਣ ਲੋਕ ਖੁੱਲ੍ਹ ਕੇ ਚੋਰਾਂ ਦੇ ਖਿਲਾਫ ਸ਼ਿਕਾਇਤ ਕਰਨ ਵਾਸਤੇ ਤਿਆਰ ਨਹੀਂ ਹਨ। ਆਨਲਾਈਨ ਦੁਕਾਨ ਦੇ ਮਾਲਕ ਅਨੁਸਾਰ ਸਵੇਰੇ ਪੰਜ ਵਜੇ ਦੇ ਕਰੀਬ ਕਿਸੇ ਰਾਹਗੀਰ ਨੇ ਸਾਡੀ ਦੁਕਾਨ ਤੇ ਲੱਗੇ ਬੋਰਡ ਤੋਂ ਨੰਬਰ ਲੈ ਕੇ ਇਤਲਾਹ ਦਿੱਤੀ ਕਿ ਸਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਹੈ। ਦੁਕਾਨ ਮਾਲਕ ਜਤਿੰਦਰ ਸਿੰਘ ਨੇ ਕਿਹਾ ਕਿ ਪੁਲਿਸ ਨਾਕਾ ਦੁਕਾਨ ਤੋਂ ਸਿਰਫ ਪੰਜਾਹ ਮੀਟਰ ਦੀ ਦੂਰੀ ਤੇ ਹੈ ਅਤੇ ਦਿਨ ਰਾਤ ਪੁਲਿਸ ਨਾਕਾ ਹੋਣ ਦੇ ਬਾਵਜੂਦ ਚੋਰੀ ਕਰਨ ਵਾਲੇ ਗਰੋਹ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਉਹ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਕਰ ਗਏ ਹਨ। ਦੁਕਾਨ ਮਾਲਕ ਅਨੁਸਾਰ ਵੱਡਾ ਨੁਕਸਾਨ ਹੋਣ ਤੋਂ ਤਾਂ ਉਹ ਬਚ ਗਏ ਹਨ, ਫਿਰ ਵੀ ਉਹ ਅਜੇ ਆਪਣਾ ਰਿਕਾਰਡ ਚੈੱਕ ਕਰ ਰਹੇ ਹਨ। ਉਧਰ ਮੌਕੇ ਤੇ ਪਹੁੰਚੇ ਥਾਣਾ ਸਿਟੀ ਦੇ ਡਿਊਟੀ ਅਫਸਰ ਗੁਰਭੇਜ ਸਿੰਘ ਨੇ ਦੁਕਾਨ ਮਾਲਕਾਂ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਹੈ। ਡਿਊਟੀ ਅਫਸਰ ਗੁਰਭੇਜ ਸਿੰਘ ਅਨੁਸਾਰ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ ਅਤੇ ਉਹ ਜਲਦੀ ਹੀ ਇਸ ਗਰੋਹ ਨੂੰ ਕਾਬੂ ਕਰ ਲੈਣਗੇ।
ਹਾਂਜੀ, ਇਹ ਮੈਂ ਕੁਲਜਿੰਦਰ ਸਿੰਘ Tarn Taran ਤੋਂ ਅਤੇ ਸਾਡੀ ਦੁਕਾਨ ਬੋੜੀ ਚੌਂਕ ਦੇ ਵਿੱਚ ਆ, ਜਿਹਦੇ ਕਿ ਬਿਲਕੁਲ ਸਾਹਮਣੇ ਈ ਐਮ ਟੀ ਬ੍ਰਾਂਚ ਆ, ਟ੍ਰੈਫਿਕ ਪੁਲਿਸ ਦਾ ਅੰਮ੍ਰਿਤ Tarn Taran ਡਿਸਟ੍ਰਿਕਟ ਦਾ ਮੇਨ ਆਫਿਸ ਆ ਅਤੇ ਬੋੜੀ ਚੌਂਕ 'ਚ ਹੀ ਇੱਥੇ ਕਾਫੀ ਪੁਲਿਸ ਵਾਲੇ ਹੁੰਦੇ ਆ, ਪਰ ਉਹਨਾਂ ਦੇ ਬਾਵਜੂਦ ਵੀ ਸਾਡੀ ਦੁਕਾਨ 'ਤੇ ਚੋਰੀ ਹੋ ਗਈ ਆ। ਰਾਤ ਨੂੰ ਆਏ ਆ ਲੁਟੇਰੇ ਅਤੇ ਚੋਰੀ ਕਰਕੇ ਅਤੇ ਚਲੇ ਗਏ ਆ।
ਕੋਈ ਨੁਕਸਾਨ ਦਾ ਅੰਦਾਜ਼ਾ ਕੋਈ ਹੈ?
ਨੁਕਸਾਨ ਦਾ ਅੰਦਾਜ਼ਾ ਇਸ ਤਰ੍ਹਾਂ ਕਿ ਸਾਡਾ ਕੰਮ ਜ਼ਿਆਦਾਤਰ ਔਨਲਾਈਨ ਹੁੰਦਾ ਆ ਅਤੇ ਪੇਮੈਂਟ ਅਸੀਂ ਇੱਥੇ ਘੱਟ ਰੱਖਦੇ ਹਾਂ, ਬਟ ਹੁਣ ਅਸੀਂ ਐਸਟੀਮੇਟ ਲਗਾ ਰਹੇ ਆ ਵੀ ਕੀ ਸਿਸਟਮ ਹੈ ਕੀ ਨਹੀਂ। ਇੱਕ ਵਾਰੀ ਸਾਨੂੰ ਐਗਜੈਕਟ ਅਮਾਊਂਟ ਪਤਾ ਲੱਗੀ, ਫਿਰ ਅਸੀਂ ਦੱਸਾਂਗੇ ਵੀ ਸਾਡਾ ਕੀ ਨੁਕਸਾਨ ਹੋਇਆ।
ਕੀ ਮੰਗ ਕਰਦੇ ਜੀ ਹੁਣ?
ਮੰਗ ਇਹੀ ਕਰਦੇ ਹਾਂ ਵੀ ਪਰਸੋਂ ਵੀ ਡੀ ਐਸ ਪੀ ਸਾਹਿਬ ਅਤੇ ਐਸ ਐਚ ਓ ਸਾਹਿਬ ਇਕੱਠੇ ਹੋਏ ਸੀਗੇ, ਸਾਰੇ ਪੰ- ਬਾਜ਼ਾਰ ਬੰਦ ਸੀਗਾ, ਸਾਰੇ ਧਰਮਸ਼ਾਲਾ ਗੰਢਿਆਂ ਵਾਲੀ ਇਕੱਠੇ ਹੋਏ ਸੀ। ਕਹਿੰਦੇ ਸੀ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਚੋਰ ਤੁਹਾਡੇ ਹਵਾਲੇ ਕਰ ਦਾਂਗੇ।
ਪਰ ਇੱਕ ਦਿਨ ਵੀ ਨਹੀਂ ਬੀਤਿਆ ਤੇ ਚੋਰੀ ਇੱਥੇ ਵੀ ਹੋ ਗਈ ਸਾਡੇ। ਅੱਜ ਅੱਜ ਇਹ ਵੀ ਪੀਸੀਆਰ ਵਾਲੇ ਹੀ ਦੱਸਦੇ ਪਏ, ਤਿੰਨ ਚੋਰੀਆਂ ਹੋ ਗਈਆਂ Tarn Taran ਦੇ ਵਿੱਚ ਰਾਤੋਂ ਰਾਤ।
ਇਹ ਕਿਤੇ ਨਾ ਕਿਤੇ ਪੁਲਿਸ ਦੀ ਨਾਕਾਮੀ ਨਹੀਂ?
ਬਿਲਕੁਲ ਜੀ, ਪਰ ਅਸੀਂ ਕਹਿ ਨਹੀਂ ਸਕਦੇ ਉਹਨਾਂ ਨੂੰ। ਮੈਂ ਤਾਂ ਇਹੋ ਹੀ ਕਹਾਂਗਾ ਵੀ ਜਿੰਨੇ ਵੀ ਇੱਥੇ ਸਿਵਲ ਬੰਦੇ ਆ, ਆਪਣੀ ਸੇਫਟੀ ਆਪ ਹੀ ਕਰਨ।
ਓਕੇ। ਇੱਥੇ
ਦੁਕਾਨ 'ਚ ਦੱਸਦੇ ਚੋਰੀ ਹੋਈ ਜੀ।
ਕਿੰਨੇ ਕੁ ਕੋਈ ਪਤਾ ਲੱਗਾ ਕੋਈ?
ਸੌ ਅੱਠ ਤੋਂ ਦਸ ਹਜ਼ਾਰ ਰੁਪਏ
ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਕਰਦੇ, ਇਨਵੈਸਟੀਗੇਸ਼ਨ ਕਰਦੇ ਹਾਂ। ਜੀ ਕਰਦੇ।